ਦੇਖ ਕੇ ਲੋਕਾਂ ਨੂੰ ਆਪਣੀ ਅਸਲੀ ਜ਼ਿੰਦਗੀ ਜਿਉਣ ਦਾ ਮਕਸਦ ਪਤਾ ਲੱਗਦਾ।
ਸਾਰੇ ਪਰਿਵਾਰ ਨੂੰ ਚੰਗੀਆਂ ਆਦਤਾਂ ਬਖਸ਼ੇ, ਉਹਦੇ ਪਹਿਲਾਂ ਫੈਮਿਲੀ ਚ ਕਿੰਦਾ ਹੋਇਆ।
ਆ ਬਹੁਤ ਕੁਝ ਸਿੱਖਣ ਨੂੰ ਮਿਲਿਆ ਮੂਵੀ ਦੇਖ ਕੇ। ਮਾਪਿਓ ਦੀ ਕਦਰ ਪਤਾ ਲੱਗਦੀ ਹੈ ਮੂਵੀ ਦੇਖਣ ਤੋਂ ਬਾਅਦ, ਤੇ ਜ਼ਰੂਰ ਸਭ ਨੂੰ ਆ ਕੇ ਮੂਵੀ ਜ਼ਰੂਰ ਦੇਖਣੀ ਚਾਹੀਦੀ।
ਅਸੀਂ ਇਹਨਾਂ ਮੁਲਕਾਂ 'ਚ ਰਹਿੰਦੇ ਆ ਨਾ ਜੀ, ਸਾਨੂੰ ਬੱਚਿਆਂ ਨੂੰ ਮੂਵੀ ਜ਼ਰੂਰ ਦਿਖਾਉਣੀ ਚਾਹੀਦੀ ਆ। ਅਹ ਜਿਹੜੀ ਸਾਡੀ ਪੇਰੈਂਟਸ ਤੇ ਬੱਚਿਆਂ ਦੀ ਬੌਂਡਿੰਗ ਥੋੜੀ ਜਿਹੀ ਦੂਰ ਹੋ ਗਈ ਹੈ ਨਾ, ਮੈਂ ਕਹਿੰਦਾ ਮੂਵੀ ਦੇਖਣ ਦੇ ਨਾਲ ਸੌ ਪਰਸੈਂਟ ਦੁਬਾਰਾ ਜੁੜ ਜੂ।
ਰਵਾਉਂਦੀ ਹੈ ਜੀ?
ਮੈਂ ਨਾ ਬਹੁਤ।
ਮੈਂ ਬੜੇ ਲੋਕਾਂ ਨੂੰ ਜਾਣਦਾ ਜਿਹੜੇ ਆਪਣੇ ਬੱਚਿਆਂ ਨੂੰ ਆਈ ਲਵ you ਨਹੀਂ ਕਹਿ ਸਕਦੇ ਨੇ।
ਸ਼ਰਮਾਉਂਦੇ ਆ, ਮਤਲਬ ਝਿਜਕਦੇ।
ਝਿਜਕਦੇ ਆ ਜੀ।
ਸੋ ਇਹ ਮੂਵੀ ਕਿਤੇ ਨਾ ਕਿਤੇ ਪਰਿਵਾਰ ਦੇ ਨੇੜੇ ਜ਼ਰੂਰ ਕਰੋ।
Of course.
ਕੱਲੇ ਕੱਲੇ ਪਰਿਵਾਰ ਨੂੰ, ਆਪਦੇ ਬੱਚਿਆਂ ਨੂੰ, ਚਾਹੇ ਵੱਡੇ ਨੇ ਜਾਂ ਸਾਡੀ ਉਮਰ ਦੇ ਨੇ। ਆਮ ਗੈਟਿੰਗ ਇਮੋਸ਼ਨਲ ਨਾਓ।
ਅ, ਹਜੂਰ ਸਾਹਿਬ ਦੇ ਦਰਸ਼ਨ ਕਰਨ ਨੂੰ ਮਿਲੇ, ਕਿਸੇ ਕਿਸੇ ਸਿੱਖ ਨੂੰ ਹੀ ਮਿਲਦੇ ਆ ਅ, ਪੰਜਾਂ ਤਖਤਾਂ ਦੇ ਦਰਸ਼ਨ ਕਰਨ ਨੂੰ। ਬਹੁਤ ਵਧੀਆ ਉਪਰਾਲਾ ਵਾ ਇਹ, ਮਹਾਰਾਜ ਕਿਰਪਾ ਕਰਨ।
ਜੋ ਮੈਨੂੰ ਅ, ਸਿੱਖਣ ਨੂੰ ਇਸ ਤੋਂ ਮੈਸੇਜ ਇੱਕ ਫਿਲਮ ਤੋਂ ਮਿਲਿਆ ਕਿ ਸਾਡੇ ਰਿਸ਼ਤੇ ਨਾਤਿਆਂ ਦੇ ਉੱਪਰ ਉੱਠ ਕੇ ਹੋਰ ਕੁਝ ਨਹੀਂ।
ਪਰ ਜੇ ਤੁਸੀਂ ਕਹੋ ਕਿ ਹਾਂ ਯਾਰ, ਇਹਦੇ ਚੋਂ ਕੀ ਚੁੱਕਣਾ, ਤਾਂ ਉਹਦੇ 'ਚ ਬਹੁਤ ਇਦਾਂ ਦੇ ਮੂਮੈਂਟ ਹੋਣਗੇ ਜਿੱਥੇ ਤੁਸੀਂ ਹੱਸੇ ਵੀ ਆ, ਬਹੁਤ ਇਦਾਂ ਦੇ ਮੂਮੈਂਟ ਹੋਣਗੇ ਜਿੱਥੇ ਤੁਹਾਡੀਆਂ ਅੱਖਾਂ 'ਚ ਪਾਣੀ ਵੀ ਆ।
ਬਾਈ ਜੀ, ਕਿੱਦਾਂ ਲੱਗੀ ਜੀ?
ਆ ਬਹੁਤ ਵਧੀਆ ਮੂਵੀ ਹੈ ਜੀ। ਬੇਸਿਕਲੀ ਇੱਕ ਵਧੀਆ ਸਬਜੈਕਟ ਹੈਗਾ, ਜਿਵੇਂ ਅੱਜ ਕੱਲ੍ਹ ਦੀ ਦੌੜ ਭੱਜ ਦੇ ਵਿੱਚ ਦੁਨੀਆ ਬਿਜ਼ੀ ਹੈਗੀ ਤੇ ਅਸਲੀ ਜ਼ਿੰਦਗੀ ਨੂੰ ਭੁੱਲ ਗਈ ਹੈ ਜਿਉਣਾ, ਤੇ ਇਹ ਫਿਲਮ ਦੇਖ ਕੇ ਲੋਕਾਂ ਨੂੰ ਆਪਣੀ ਅਸਲੀ ਜ਼ਿੰਦਗੀ ਜਿਉਣ ਦਾ ਮਕਸਦ ਪਤਾ ਲੱਗਦਾ। ਸੋ ਸਾਰਿਆਂ ਨੂੰ ਆਪਦੇ ਪਰਿਵਾਰ ਦੇ ਨਾਲ ਇਹ ਮੂਵੀ ਦੇਖਣ ਜਾਣਾ ਚਾਹੀਦਾ ਹੈ।
ਤੁਹਾਨੂੰ ਲੱਗੀ?
ਸੋਹਣੀ ਮੂਵੀ। ਹਾਂ।
ਕੀ ਕੀ ਚੰਗਾ ਲੱਗਿਆ ਉਹਦੇ ਚ?
ਉਹ 'ਚ ਬਹੁਤ ਚੰਗੀਆਂ ਸਾਰੇ ਸਾਰੇ ਬਾ- ਸਾਰੇ ਇਹ, ਸਾਰੇ ਬੰਦਿਆਂ ਬਾਰੇ ਦੱਸਿਆ ਕੀ ਹੋਇਆ, ਕੁਝ ਵੀ ਹੋਇਆ, ਸਾਰੇ ਪਰਿਵਾਰ ਨੂੰ ਚੰਗੀਆਂ ਆਦਤਾਂ ਬਖਸ਼ੇ, ਉਹਦੇ ਪਹਿਲਾਂ ਫੈਮਿਲੀ ਚ ਕਿੰਦਾ ਹੋਇਆ, ਹੁਣ ਹੁਣ ਚੰਗਾ ਹੋਣਾ, ਸਾਰੇ ਖੁਸ਼ ਹੋ ਗਏ ਬਾਬਾ ਜੀ ਨੂੰ ਮਿਲ ਕੇ।
ਕਿੱਦਾਂ ਲੱਗੀ ਜੀ ਮੂਵੀ?
ਆ ਬਹੁਤ ਕੁਝ ਸਿੱਖਣ ਨੂੰ ਮਿਲਿਆ ਮੂਵੀ ਦੇਖ ਕੇ। ਮਾਪਿਓ ਦੀ ਕਦਰ ਪਤਾ ਲੱਗਦੀ ਹੈ ਮੂਵੀ ਦੇਖਣ ਤੋਂ ਬਾਅਦ, ਤੇ ਜ਼ਰੂਰ ਸਭ ਨੂੰ ਆ ਕੇ ਮੂਵੀ ਜ਼ਰੂਰ ਦੇਖਣੀ ਚਾਹੀਦੀ ਹੈ, ਜੋ ਕਿ ਇਹ ਮੂਵੀ ਸਭ ਨੂੰ ਇੱਕ ਕਰਕੇ ਰੱਖ ਸਕਦੀ ਹੈ। ਗਾਂਹ ਵੀ ਫਿਊਚਰ ਵਿੱਚ ਟਾਈਮ ਸਪੈਂਡ ਕਰੋ ਆਪਣੇ ਮਾਪਿਓ ਨਾਲ ਤੇ ਮਾਪਿਓ ਦੀ ਇੱਜ਼ਤ ਕਰੋ।
ਬੈਸਟ ਪਾਰਟ ਕੀ ਲੱਗਿਆ, ਕਿਹਦਾ ਸਭ ਤੋਂ ਅੱਛਾ ਰੋਲ?
ਸਭ ਤੋਂ ਅੱਛਾ ਪਾਰਟ ਜੀ, ਸਾਰੇ ਪਾਰਟ ਹੀ ਬੈਸਟ ਸੀਗੇ ਵੈਸੇ ਤੇ, ਬਟ ਇੱਕ ਕੁੜੀ ਨੂੰ ਜਦੋਂ ਗਿੱਪੀ ਗਰੇਵਾਲ ਜੀ ਨੇ ਐਂਡ ਵਿੱਚ ਸ਼ਾਦੀ ਕਰਾਈ, ਉਹਦੇ ਨਾਲ ਦੁਬਾਰਾ ਵਿਆਹ ਰਚਾਇਆ ਤੇ ਕੁੜੀ ਦੀ ਜ਼ਿੰਦਗੀ ਉਹਨੂੰ ਦੁਬਾਰਾ ਜੀਣ ਨੂੰ ਮਿਲੀ ਵੀ ਕੁੜੀ ਦੀ ਕਦਰ ਪਾਈ ਕਿਸੇ ਨੇ, ਤੇ ਉਹ ਪਾਰਟ ਬਹੁਤ ਹੀ ਵਧੀਆ ਲੱਗਾ। ਉਹ ਇੱਕ ਤਰ੍ਹਾਂ ਦੀ ਕੁੜੀ ਦੀ ਇੱਜ਼ਤ ਸੀਗੀ ਉਹ, ਤੇ ਉਹ ਦੇਖ ਕੇ ਬਹੁਤ ਹੀ ਵਧੀਆ ਮਹਿਸੂਸ ਹੋਇਆ।
ਧੰਨਵਾਦ। ਸੋ ਕਿੱਦਾਂ ਲੱਗੀ ਜੀ ਮੂਵੀ?
ਬਹੁਤ ਜ਼ਿਆਦਾ ਘੈਂਟ ਸੀ।
ਕੀ ਚੰਗਾ ਲੱਗਿਆ ਮੂਵੀ ਦੇ?
ਲਾਈਕ ਬਹੁਤ ਜ਼ਿਆਦਾ ਮੋਟੀਵੇਸ਼ਨਲ ਸੀ, ਲਾਈਕ ਦੇਖ ਕੇ ਬਹੁਤ ਵਧੀਆ ਪੋਜ਼ਿਟਿਵਿਟੀ ਆਉਂਦੀ ਆ।
ਜੇ ਆਪਾਂ ਗੱਲ ਐਕਟਿੰਗ ਦੀ ਗੱਲ ਕੀਤੀ ਜਾਵੇ, ਸਭ ਤੋਂ ਅੱਛੀ ਐਕਟਿੰਗ ਕਿਹਦੀ ਲੱਗੀ?
ਸਾਰਿਆਂ ਦੀ, ਨੋ ਡਾਊਟ ਸਾਰਿਆਂ ਦੀ ਹੀ ਬਹੁਤ ਘੈਂਟ ਸੀ। ਕਿਸੇ ਇੱਕ ਪਰਸਨ ਨੂੰ ਅਸੀਂ ਕਹਿ ਨਹੀਂ ਸਕਦੇ ਕਿਉਂਕਿ ਸਾਰਿਆਂ ਦੀ ਬਹੁਤ ਜ਼ਿਆਦਾ ਗੁੱਡ ਸੀ। ਮਤਲਬ ਇੱਕ ਬਹੁਤ ਜ਼ਿਆਦਾ ਪੋਜ਼ਿਟਿਵਿਟੀ ਆ, ਦੇਖ ਕੇ ਮਤਲਬ ਵਧੀਆ ਜੀ ਹੋਪ ਆਉਂਦੀ ਹੈ।
ਤੁਸੀਂ ਕੀ ਕਹਿਣਾ?
ਹਾਂਜੀ, ਵਧੀਆ ਸੀਗੀ ਮੂਵੀ, ਪਰਿਵਾਰਕ ਮੂਵੀ ਆ, ਵੱਡਿਆਂ ਛੋਟਿਆਂ ਨਾਲ ਆ ਕੇ ਦੇਖਣ ਵਾਲੀ ਮੂਵੀ ਆ, ਬਹੁਤ ਸੋਹਣੀ ਆ, ਬਹੁਤ ਕੁਝ ਸਿੱਖਣ ਨੂੰ ਮਿਲੂਗਾ ਮੂਵੀ ਵਿੱਚੋਂ।
ਧੰਨਵਾਦ।
Thank you.
ਕਿੱਦਾਂ ਲੱਗੀ ਬਾਈ ਜੀ ਮੂਵੀ ਪਹਿਲਾਂ?
ਮੂਵੀ ਬਹੁਤ ਵਧੀਆ ਲੱਗੀ ਜੀ, ਕਿਉਂਕਿ ਤਿੰਨੇ ਅਰਦਾਸਾਂ ਦੇ ਜਿਹੜੇ ਥੀਮਸ ਆ ਟੋਟਲੀ ਡਿਫਰੈਂਟ ਆ। ਇਹ ਸਪੈਸ਼ਲੀ ਤੌਰ ਤੇ ਜਿਹੜੇ ਅਸੀਂ ਇਹਨਾਂ ਮੁਲਕਾਂ 'ਚ ਰਹਿੰਦੇ ਆ ਨਾ ਜੀ, ਸਾਨੂੰ ਬੱਚਿਆਂ ਨੂੰ ਮੂਵੀ ਜ਼ਰੂਰ ਦਿਖਾਉਣੀ ਚਾਹੀਦੀ ਆ। ਅਹ ਜਿਹੜੀ ਸਾਡੀ ਪੇਰੈਂਟਸ ਤੇ ਬੱਚਿਆਂ ਦੀ ਬਾਉਂਡਿੰਗ ਥੋੜੀ ਜਿਹੀ ਦੂਰ ਹੋ ਗਈ ਹੈ ਨਾ, ਮੈਂ ਕਹਿੰਦਾ ਮੂਵੀ ਦੇਖਣ ਦੇ ਨਾਲ ਸੌ ਪਰਸੈਂਟ ਦੁਬਾਰਾ ਜੁੜ ਜੂਗੀ।
ਰਵਾਉਂਦੀ ਹੈ ਜੀ?
ਮੈਂ ਨਾ ਬਹੁਤ ਬਹੁਤ।
ਸਭ ਤੋਂ ਅੱਛਾ ਜੇ ਆਪਾਂ ਗੱਲ ਕੀਤੀ ਜਾਵੇ, ਕਿਹੜਾ ਪਾਰਟ ਲੱਗਿਆ ਜਿਹਦੇ ਵਿੱਚ ਵੀ ਲੱਗੇ ਵੀ ਯਾਰ ਆਹ ਤਾਂ ਬਸ ਖਤਮ ਹੀ ਹੋ ਗਈ?
ਅਹ ਸਾਰੇ ਪਾਰਟ ਹੀ ਵਧੀਆ ਜੀ, ਕੋਈ ਪਾਰਟ ਨਹੀਂ ਹੈ, ਕਿਉਂਕਿ ਬਹੁਤ ਐਸੇ ਪਾਰਟ ਆ ਜਿਹੜੇ ਅਸੀਂ ਜ਼ਿੰਦਗੀ ਦੇ ਵਿੱਚ ਹੰਕਾਰ 'ਚ ਕੱਢ ਦਿੰਦੇ ਆ ਜਾਂ ਆਪਣੇ ਆਪ ਨੂੰ ਮਾਫ ਕਰਨ ਦੇ ਵਿੱਚ ਦੂਜਿਆਂ ਨੂੰ। ਮੈਂ ਕਹਿੰਦਾ ਵੀ ਕੋਈ ਐਸਾ ਪਾਰਟ ਨਹੀਂ ਹੈ ਜਿਹੜਾ ਆਪਾਂ ਕਹਿ ਦਈਏ ਇਹ ਘੱਟ ਆ ਦੂਜਾ ਵੱਧ ਆ। ਸੌ ਪਰਸੈਂਟ ਬਹੁਤ ਵਧੀਆ ਮੂਵੀ ਆ, ਮੈਂ ਦਸ ਦੇ ਦਸ ਨੰਬਰ ਦੇਵਾਂਗਾ। ਨਾਲ ਦੀ ਨਾਲ ਪੰਜਾਬੀਆਂ ਨੂੰ, ਇਕੱਲੇ ਪੰਜਾਬੀ ਨਹੀਂ, ਪੂਰੇ ਭਾਈਚਾਰੇ ਨੂੰ ਅਪੀਲ ਕਰੂੰਗਾ, ਤੁਸੀਂ ਆਪਣੇ ਬੱਚਿਆਂ ਨਾਲ ਲਿਆ ਕੇ ਮੂਵੀ ਦੇਖੋ ਤੇ ਗਰੰਟੀ ਆ ਤੁਹਾਡੀ ਜਿਹੜੀ ਬੌਂਡਿੰਗ ਦੂਰ ਹੋਈ ਹੈ ਨੇੜੇ ਹੋ ਜੂਗੀ ਜੀ।
ਹਾਂਜੀ, ਕਿੱਦਾਂ ਲੱਗੀ ਜੀ?
ਦੇਖੋ ਜੀ, ਗੱਲ ਇਉਂ ਇਹ ਬਹੁਤ ਭਾਵਪੂਰਤ ਮੂਵੀ ਆ ਇਹ। ਮੈਂ ਇਹ ਗੱਲ ਕਰ ਸਕਦਾ ਕਿ ਇੱਕ ਬੜਾ ਜ਼ਬਰਦਸਤ ਮੈਸੇਜ ਦਿੱਤਾ ਗਿਆ ਕਿ ਜਦੋਂ ਅਸੀਂ ਗੁਰਮਤਿ ਦੇ ਗਾਡੀ ਰਾਹ ਬੰਨੀ ਨੂੰ ਤੁਰਦੇ ਹਾਂ, ਜਿਵੇਂ ਇੱਕ ਯਾਤਰਾ ਦੇ ਵਿੱਚ ਬੰਦਿਆਂ ਦੀ ਜਿਹੜਾ ਜੀਵਨ ਤਬਦੀਲ ਹੋਇਆ। ਮੈਂ ਇਹ ਗੱਲ ਕਹਿ ਸਕਦਾ ਕਿ ਜਦੋਂ ਅਸੀਂ ਗੁਰਮਤਿ ਦੇ ਗਾਡੀ ਰਾਹ ਨੂੰ ਤੁਰਦੇ ਹਾਂ ਤੇ ਸਾਡੀ ਜ਼ਿੰਦਗੀ ਦੀਆਂ ਜਿਹੜੀਆਂ ਹਰਡਲਸ ਨੇ ਉਹ ਖਤਮ ਹੋ ਜਾਂਦੀਆਂ ਨੇ ਔਰ ਬੰਦੇ ਦਾ ਮਨ ਜਿਹੜਾ ਉਹ ਨਿਰਮਲ ਹੋ ਜਾਂਦਾ ਜੀ ਇੱਕਦਮ ਸ਼ੀਸ਼ੇ ਵਾਂਗੂ। ਇਹ ਮੈਸੇਜ ਜਿਹੜਾ ਬੜਾ ਜ਼ਬਰਦਸਤ ਤਰੀਕੇ ਦੇ ਨਾਲ ਗਿੱਪੀ ਗਰੇਵਾਲ ਹੋਣਾ ਨੇ ਤੇ ਘੁੱਗੀ ਹੋਣਾ ਨੇ ਦਿੱਤਾ ਹੈਗਾ।
ਜੇ ਆਪਾਂ ਗੱਲ ਕੀਤੀ ਜਾਵੇ ਐਕਟਿੰਗ ਦੀ, ਸਭ ਤੋਂ ਅੱਛੀ ਕਿਹਦੀ ਐਕਟਿੰਗ ਔਰ ਕਿਹੜਾ ਤੁਹਾਨੂੰ ਲੱਗਿਆ ਵੀ ਆਹ ਪਾਰਟ ਸਭ ਤੋਂ ਅੱਛਾ ਸੀ? ਔਰ ਸਭ ਤੋਂ ਵੱਡੀ ਗੱਲ, ਮੂਵੀ ਰਵਾਉਂਦੀ ਹੈ ਕਿ ਨਹੀਂ ਰਵਾਉਂਦੀ ਜੀ, ਇਮੋਸ਼ਨਲ ਕਰਦੀ ਹੈ?
ਦੇਖੋ ਜੀ, ਕੋਈ ਦੋ ਰਾਵਾਂ ਨਹੀਂ, ਕੋਈ ਦੋ ਰਾਵਾਂ ਨਹੀਂ। ਦੇਖੋ, ਇਸ ਤਰ੍ਹਾਂ ਹੈਗੀ ਕਿ ਅਸੀਂ ਆਪਣੇ ਦਿਲ ਦੇ ਵਿੱਚ ਇੱਕ ਗੁਬਾਰ ਲੈ ਕੇ ਚੱਲਦੇ ਆਂ ਜੀ। ਬੜੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਨੂੰ ਮਹਿਸੂਸ ਹੁੰਦੀਆਂ ਨੇ ਕਿ ਸਾਡੀ ਗਲਤੀ ਹੈਗੀ ਆ, ਪਰ ਆਪਣੀ ਹੈਂਡ ਕਰਕੇ ਕਹਿੰਦੇ ਨਹੀਂ ਹੈਗੇ ਨੇ। ਔਰ ਖਾਸ ਕਰਕੇ ਜਿਹੜੇ ਸਾਡੇ ਚਹੇਤੇ ਹੁੰਦੇ ਆ, ਸਾਡੇ ਚਾਹਣ ਵਾਲੇ ਨੇ ਸਾਡੇ ਪਰਿਵਾਰਾਂ ਦੇ ਵਿੱਚ, ਮੈਂ ਬੜੇ ਲੋਕਾਂ ਨੂੰ ਜਾਣਦਾ ਜਿਹੜੇ ਆਪਣੇ ਬੱਚਿਆਂ ਨੂੰ ਆਈ ਲਵ you ਨਹੀਂ ਕਹਿ ਸਕਦੇ ਨੇ।
ਸ਼ਰਮਾਉਂਦੇ ਆ, ਮਤਲਬ ਝਿਜਕਦੇ ਸੋ ਇਹ ਮੂਵੀ ਕਿਤੇ ਨਾ ਕਿਤੇ ਪਰਿਵਾਰ ਦੇ ਨੇੜੇ ਜ਼ਰੂਰ ਕਰੋ।
ਝਿਜਕਦੇ ਆ। ਆਫ ਕੋਰਸ। ਦੇਖੋ ਜੀ, ਜਿਹੜੀ ਬਹੁਤ ਵਧੀਆ ਗੱਲ ਆ ਕਿ ਜਿਹੜੀ ਇਹਨਾਂ ਨੇ ਇੱਕ ਮੈਸੇਜ ਦਿੱਤਾ ਕਿ ਤੁਸੀਂ ਕਿਤੋਂ ਤੁਰੇ ਹੋ ਤੇ ਕਿੱਥੇ ਪਹੁੰਚਦੇ ਹੋ। ਮਤਲਬ ਕਿ ਜਿਹੜਾ ਬਾਬੇ ਨੇ ਸਾਡੇ ਨੇ ਇੱਕ ਸਿਧਾਂਤ ਦਿੱਤਾ ਹੈਗਾ ਜੀ ਸਰਬੱਤ ਦੇ ਭਲੇ ਦਾ, ਇਹ ਆਪਣੇ ਪਿੰਡ ਤੋਂ ਤੁਰ ਕੇ ਜਦੋਂ ਹਜੂਰ ਸਾਹਿਬ ਤੱਕ ਪਹੁੰਚਦੇ ਆ ਤੇ ਬੰਦਿਆਂ ਦੀ ਜਿਹੜੀ ਆ ਜੀਵਨ ਤਬਦੀਲ ਹੋ ਜਾਂਦਾ।
ਬਾਬਾ ਜੀ, ਕਿਵੇਂ ਲੱਗੀ ਜੀ ਮੂਵੀ?
ਬਹੁਤ ਵਧੀਆ ਪੁੱਤ।
ਕੀ ਕੀ ਤੁਸੀਂ ਕੀ ਇਹਦੇ ਚੋਂ ਸਿੱਖ ਕੇ ਗਏ ਹੋ ਜਾਂ ਕਿਸੇ ਨੂੰ ਕੀ ਦੱਸਣਾ ਚਾਹੁੰਦੇ ਹੋ ਵੀ ਇਹ ਮੂਵੀ ਦੇਖਣ, ਕਿਉਂ ਦੇਖਣ?
ਇਹ ਧਾਰਮਿਕ ਬਹੁਤ ਵਧੀਆ ਮੂਵੀ ਆ, ਬਹੁਤ ਚੰਗੀ ਆ। ਮੈਂ ਅਗਲੇ
ਸਿੱਖਿਆ ਵੀ ਦਿੰਦੀ ਆ।
ਸਿੱਖਿਆ ਵੀ ਬਹੁਤ ਆ।
ਬਹੁਤ ਵਧੀਆ ਮੂਵੀ ਲੱਗੀ ਜੀ।
ਕਿਵੇਂ ਲੱਗੀ ਜੀ?
ਬਹੁਤ ਵਧੀਆ ਮੂਵੀ ਹੈ ਜੀ। ਮੈਂ ਗੁਜ਼ਾਰਿਸ਼ ਕਰਦਾ ਜਿੰਨੇ ਵੀ ਤੁਹਾਡੇ ਰੇਡੀਓ ਟੀਵੀ ਵਾਲੇ ਦੇਖਣ ਵਾਲੇ ਨੇ, ਕੱਲੇ ਕੱਲੇ ਪਰਿਵਾਰ ਨੂੰ, ਆਪਦੇ ਬੱਚਿਆਂ ਨੂੰ, ਚਾਹੇ ਵੱਡੇ ਨੇ ਜਾਂ ਸਾਡੀ ਉਮਰ ਦੇ ਨੇ, ਆਮ ਗੈਟਿੰਗ ਇਮੋਸ਼ਨਲ ਨਾਓ। ਤੇ ਇੰਨੀ ਵਧੀਆ ਮੂਵੀ ਆ, ਮੈਨੂੰ ਜਾਣਦੀ ਆਇਆ ਵੀ ਐਂ ਲੱਗਦਾ ਕਿਤੇ ਨਾ ਕਿਤੇ ਸਾਡੇ ਆਲੇ ਦੁਆਲੇ ਦੀ ਮੂਵੀ ਹੈ, ਸਾਡੇ ਨਾਲ ਕਿਤੇ ਨਾ ਕਿਤੇ ਖੱਬੇ ਸੱਜੇ ਸਾਡੇ ਪਰਿਵਾਰਾਂ 'ਚ ਇਹ ਗੱਲਾਂ ਹੁੰਦੀਆਂ ਨੇ। ਕਸੂਰ ਸਾਡਾ ਵੀ ਹੈ ਨਹੀਂਗਾ, ਸਾਡੇ ਕੋਲ ਟਾਈਮ ਨਹੀਂ, ਪਰ ਮੈਨੂੰ ਲੱਗਦਾ ਜਿਹੜਾ ਮੈਸੇਜ ਦਿੱਤਾ ਮੂਵੀ 'ਚ ਬਹੁਤ ਵਧੀਆ, ਤੇ ਸ਼ਾਇਦ ਇਹਨੂੰ ਮੂਵੀ ਦੇਖ ਕੇ ਅੱਜ ਕੱਲ੍ਹ ਨੂੰ ਅਸੀਂ ਚੇਂਜ ਹੋ ਜਾਈਏ।
ਮੈਨੂੰ ਲੱਗਦਾ ਜਿੰਨੇ ਕੁ ਉਹਦੇ ਚ ਇਮੋਸ਼ਨਲ ਸੀਨ ਆਏ ਸੀ, ਮੇਰੇ ਹਿਸਾਬ ਨਾਲ ਤਕਰੀਬਨ ਤਕਰੀਬਨ ਸਾਰੇ ਹੀ ਰੋਏ ਆ ਜੀ ਮੇਰੇ ਹਿਸਾਬ ਨਾਲ।
ਬਿਲਕੁਲ ਜੀ, ਬਿਲਕੁਲ, ਕਹਿਣ ਦੀ ਗੱਲ ਹੀ ਨਹੀਂ ਕੋਈ। ਦੇਖੋ, ਜਿਸ ਹਿਸਾਬ ਨਾਲ ਉਹਨਾਂ ਨੇ ਮੂਵੀ ਨੂੰ ਡਿਜ਼ਾਈਨ ਕੀਤਾ, ਪਹਿਲਾਂ ਓਨੈਸਟਲੀ ਮੈਂ ਹਨਾ ਹਾਂ ਮੈਂ ਮੈਨੂੰ ਲੱਗਿਆ ਵੀ ਯਾਰ ਮੂਵੀ ਕਿੱਧਰ ਨੂੰ ਜਾ ਰਹੀ ਆ, ਪਰ ਜਦੋਂ ਜਿਹੜਾ ਸੈਕੰਡ ਪਾਰਟ ਸੀ ਨਾ, ਮੈਂ ਕਹਿੰਦਾ ਬੰਦੇ ਨੂੰ ਵੱਜ ਗਏ, ਬੰਦਾ ਅਗਲਾ ਕਹਿੰਦਾ ਵੀ ਯਾਰ ਇਹ ਗਾਹਾਂ ਕੀ ਹੋਊਗਾ, ਕਿਵੇਂ ਹੋਊਗਾ।
ਹਾਂ, ਪਹਿਲੇ ਹਾਫ 'ਚ ਤਾਂ ਲੱਗਿਆ ਵੀ ਐਵੇਂ ਹੀ ਆ,
ਬਹੁਤ ਸੋਹਣੀ ਮੂਵੀ ਆ ਔਰ ਦਸ ਆਫ ਦਸ ਗਿੱਪੀ ਗਰੇਵਾਲ ਨੂੰ ਮੁਬਾਰਕਾਂ ਜੀ।
ਔਰ ਜੇ ਆਪਾਂ ਐਕਟਿੰਗ ਦੀ ਗੱਲ ਕੀਤੀ ਜਾਵੇ, ਸਭ ਤੋਂ ਵਧੀਆ ਐਕਟਿੰਗ ਕਿਹਦੀ ਲੱਗੀ?
ਨਹੀਂ, ਉਹ ਤਾਂ ਆਬਵੀਅਸਲੀ ਗਿੱਪੀ ਭਾਈ ਦਾ ਵਨ ਆਫ the best ਨੇ, ਪਰ ਮੈਨੂੰ ਲੱਗਦਾ ਉਹ ਚ ਮੈਨੂੰ ਇਹ ਡਿਫਾਈਨ ਕਰਨਾ ਬਹੁਤ ਸਾਡਾ ਵੀ ਕਿਹਦੀ ਮਾੜੀ ਸੀ, ਹਨਾ। ਮੈਨੂੰ ਇਹ ਤੁਸੀਂ ਕਹੋਗੇ, ਮੈਨੂੰ ਉਹ ਵੀ ਡਿਫਾਈਨ ਕਰਨਾ, ਇੱਕ ਤੋਂ ਇੱਕ ਚੜਦਾ ਐਂ ਲੱਗਦਾ ਸੀ ਜਿਵੇਂ ਨਾ ਕੋਈ ਨੈਚੁਰਲ ਹੋ ਰਹੀ ਆ ਤੇ ਆਪਣੇ ਮੈਂ ਖੁੱਭ ਗਏ ਵਿੱਚ।
ਵਿੱਚ ਖੁੱਭ ਗਏ ਜਿਹਨੂੰ ਕਹਿੰਦੇ,
ਹਾਂ ਦੇਖੋ, ਕਿਉਂਕਿ ਐਂਡ ਤੇ ਕੋਈ ਤੁਹਾਨੂੰ ਲੱਗਦਾ ਨਾ ਇਮੇਜੀਨੇਸ਼ਨ ਵੀ ਅੱਗੇ ਕੀ ਸੀਗਾ, ਕਿੱਦਾਂ ਹੋਊਗਾ। ਬਹੁਤ ਬਹੁਤ ਵਧੀਆ ਮੂਵੀ ਆ, ਮਤਲਬ ਕਿ ਪਰਿਵਾਰਾਂ ਦੇ ਨਾਲ ਮੈਨੂੰ ਲੱਗਦਾ ਵੀ ਦੇਖਣੀ ਚਾਹੀਦੀ ਤੁਹਾਨੂੰ ਮੂਵੀ।
ਜਿਵੇਂ ਪ੍ਰਿੰਸ ਕਮਲਜੀਤ ਦਾ ਸੀ, ਉਹ ਆਪਣੀ ਬੇਟੀ ਨੂੰ ਜ਼ਹਿਰ ਦਿੰਦਾ ਜਾਂ ਦੂਜਾ, ਮੇਰੇ ਹਿਸਾਬ ਨਾਲ ਉੱਥੋਂ ਸਟਾਰਟ
ਉਹ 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 ਦੇਖੋ, ਉਹ ਇਹ ਕੰਮ ਕਰਨੇ ਮੈਨੂੰ ਲੱਗਦਾ ਵੀ ਬੰਦਾ ਸੋਚ ਵੀ ਨਹੀਂ ਸਕਦਾ, ਪਰ ਜੋ ਬੱਚੇ ਦਿਖਾਈ ਆ, ਕਿਸੇ ਬੱਚੀ ਨੂੰ ਸੋਲਾਂ ਸਾਲ ਦੀ ਨੂੰ ਪਿਓ ਨੇ ਉਵੇਂ ਕਰਨਾ, ਇਸ ਨਾਲ ਹੀ ਜੀ, ਇਸ ਨਾਲ ਹੀ
ਮਤਲਬ ਕਿਤੇ ਨਾ ਕਿਤੇ ਸੋਚ ਬੰਦੇ ਦੀ ਉੱਥੇ ਖੜ ਜਾਂਦੀ ਹੈ
ਖੜ ਜਾਂਦੀ ਹੈ। ਬਿਲਕੁਲ ਜੀ, ਬਹੁਤ ਬਹੁਤ ਮੈਂ ਕਹਿੰਦਾ ਰੱਬ ਕਰੇ ਇਹੋ ਜਿਹਾ ਬੱਚਾ ਕਿਸੇ ਕੋਲੇ ਨਾ ਹੋਵੇ, ਸਭ ਨੂੰ ਚੜ੍ਹਦੀਆਂ ਰੱਖਣਾ।
ਕਿਸੇ ਨੂੰ।
ਹੁਣ ਮੈਂ ਵੀ ਇਮੋਸ਼ਨਲ ਹੋ ਗਿਆ।
ਧੰਨਵਾਦ ਜੀ, ਇਮੋਸ਼ਨਲ ਹੋ ਰਿਹਾ।
ਹਾਂਜੀ, thank you so much, thank thank.
ਧੰਨਵਾਦ ਬਾਈ, thank you, thank you. ਕਿੱਦਾਂ ਲੱਗੀ?
ਬਹੁਤ ਵਧੀਆ ਜੀ, ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ ਹੰਬਲ ਇਮੋਸ਼ਨਸ ਵੱਲੋਂ ਤੇ ਵਧੀਆ ਕੀਤਾ ਵਾ ਉਹਨਾਂ ਨੇ। ਮੂਵੀ 'ਚ ਵੀ ਬਹੁਤ ਵਧੀਆ ਕੈਰੈਕਟਰਸ ਦਿਖਾਏ ਨੇ।
ਸੋਹਣੀ ਲੱਗੀ? ਸਮਝ ਆਈ ਮੂਵੀ ਦੀ?
ਹਾਂਜੀ ਜੀ।
ਕੀ ਸੋਹਣਾ ਲੱਗਿਆ?
ਅ, ਹਜ਼ੂਰ ਸਾਹਿਬ ਦੇ ਦਰਸ਼ਨ ਕਰਨ ਨੂੰ ਮਿਲੇ, ਕਿਸੇ ਕਿਸੇ ਸਿੱਖ ਨੂੰ ਹੀ ਮਿਲਦੇ ਆ ਅ, ਪੰਜਾਂ ਤਖਤਾਂ ਦੇ ਦਰਸ਼ਨ ਕਰਨ ਨੂੰ। ਬਹੁਤ ਵਧੀਆ ਉਪਰਾਲਾ ਵਾ ਇਹ। ਮਹਾਰਾਜ ਕਿਰਪਾ ਕਰਨ ਸਮੂਹ ਸਿੱਖਾਂ ਨੂੰ ਅ, ਸ਼੍ਰੀ ਤਖਤ ਸੱਚਖੰਡ ਨਾਂਦੇੜ ਸਾਹਿਬ ਦੇ, ਹਜ਼ੂਰ ਸਾਹਿਬ ਦੇ ਦਰਸ਼ਨ ਕਰਨ ਦਾ ਮੌਕਾ ਮਿਲੇ ਤੇ ਮਹਾਰਾਜ ਕਿਰਪਾ ਕਰਨ।
ਕਿੱਦਾਂ ਲੱਗੀ ਬਾਈ?
ਬਹੁਤ ਵਧੀਆ ਸੀਗੀ ਜੀ, ਇੱਕ ਲਾਈਫ ਲੈਸਨ ਸੀਗਾ ਜੀ, ਬਹੁਤ ਵਧੀਆ ਮੂਵੀ ਸੀ।
ਕੀ ਸਿੱਖਣ ਨੂੰ ਕੀ ਮਿਲਦਾ ਬਾਈ?
ਸਾਰਾ ਕੁਝ ਹੀ ਸਿੱਖਣ ਨੂੰ ਸੀਗਾ ਜੀ, ਬਹੁਤ ਵਧੀਆ ਇਮੋਸ਼ਨਲ ਟੱਚ ਸੀਗਾ ਜੀ, ਸਾਰਾ ਕੁਝ ਬਹੁਤ ਵਧੀਆ ਵਿਖਾਇਆ।
ਨਹੀਂ, ਸਪੈਸ਼ਲੀ ਤੁਹਾਨੂੰ ਮਤਲਬ ਕੋਈ ਪੁੱਛੇ ਤਾਂ ਕੀ ਕਹੋਗੇ ਮੂਵੀ ਦੇ ਵਿੱਚ ਵੀ ਕੀ ਸੀ, ਕਿਉਂ ਦੇਖਣ ਜਾਓ?
ਸਿਨੇਮੇ 'ਚ ਇੱਕ ਡਿਫਰੈਂਟ ਚੀਜ਼ ਆਈ ਹੈ ਜੀ, ਮੈਂ ਤਾਂ ਇਹੀ ਕਹੂੰਗਾ ਜੀ, ਹੋਰ ਤਾਂ ਕੁਝ ਨਹੀਂ ਕਹਿ ਸਕਦੇ। ਬਾਕੀ ਸਾਰੇ ਜਣੇ ਆ ਕੇ ਜ਼ਰੂਰ ਦੇਖਣ, ਬਹੁਤ ਵਧੀਆ ਮੂਵੀ, ਬਹੁਤ ਨਾਈਸ ਹੈ।
ਅਰੇ ਕਿੱਦਾਂ ਲੱਗੀ ਜੀ?
ਹਾਂਜੀ, it's very good, ਬਹੁਤ ਵਧੀਆ ਸੀ।
ਤੇ ਕੀ ਅਹ, ਤੁਹਾਨੂੰ ਕੀ ਪਸੰਦ ਆਇਆ ਜੀ ਸਭ ਤੋਂ ਜ਼ਿਆਦਾ?
ਅਹ ਸਭ ਤੋਂ ਜ਼ਿਆਦਾ ਪਸੰਦ ਮੈਨੂੰ ਓਵਰਆਲ ਸਾਰੀ ਹੋਈ ਬਹੁਤ ਵਧੀਆ ਲੱਗੀ।
ਤੇ ਦਿਲ ਨੂੰ ਟੱਚ ਕਰਦੀ ਹੈ ਜੀ?
ਅਹ ਬਹੁਤ ਕਨੈਕਟ, ਬਹੁਤ ਕਨੈਕਟ ਲਾਈਕ ਮੈਂ ਕਰ ਸਕੀ ਇਹਦੇ ਨਾਲ।
ਇਮੋਸ਼ਨਲ? ਤੇ ਜੇ ਤੁਸੀਂ ਸੁਜੈਸਟ ਕਰੋ ਕਿਸੇ ਨੂੰ ਤਾਂ ਕੀ ਕਹਿ ਕੇ ਮੂਵੀ ਸੁਜੈਸਟ ਕਰੋਗੇ ਵੀ ਕਿਉਂ ਦੇਖਣੀ ਚਾਹੀਦੀ? You can suggest someone, then what you can say?
uh ਹਾਂਜੀ। Um it's just an amazing movie. Uh, ਵੀ ਕਿਉਂ ਦੇਖਣ ਉਹ? ਅ oh, ਇਹਦਾ ਮੈਨੂੰ ਪਤਾ ਨਹੀਂ ਮੈਂ ਕੀ ਜਵਾਬ ਦੇਵਾਂ, ਪਰ ਇਹ ਦੇਖਣੀ ਜ਼ਰੂਰੀ ਆ because ਕੁਛ ਨਾ ਕੁਛ ਤੁਸੀਂ ਇਹਦੇ ਵਿੱਚੋਂ ਇਹਦੇ ਨਾਲ ਕਨੈਕਟ ਕਰ ਸਕੋਗੇ ਆਪਣੇ ਆਪ ਨਾਲ।
ਕਿੱਦਾਂ ਲੱਗੀ ਬਾਈ ਜੀ?
ਬਹੁਤ ਵਧੀਆ ਜੀ। ਸਪੈਸ਼ਲੀ ਤੌਰ ਤੇ ਸਾਰੇ ਹੀ ਐਕਟਰਸ ਨੇ ਬਹੁਤ ਵਧੀਆ ਰੋਲ ਨਿਭਾਇਆ ਤੇ ਮੈਂ ਸਪੈਸ਼ਲੀ ਤੌਰ ਤੇ ਜੋ ਮੈਨੂੰ ਅ, ਸਿੱਖਣ ਨੂੰ ਇਸ ਤੋਂ ਮੈਸੇਜ ਇੱਕ ਫਿਲਮ ਤੋਂ ਮਿਲਿਆ ਕਿ ਸਾਡੇ ਰਿਸ਼ਤੇ ਨਾਤਿਆਂ ਦੇ ਉੱਪਰ ਉੱਠ ਕੇ ਹੋਰ ਕੁਝ ਨਹੀਂ। ਤਾਂ ਸਭ ਤੋਂ ਵੱਡੀ ਗੱਲ ਹੈ ਜੋ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ, ਇਸੇ ਤਰ੍ਹਾਂ ਆਪਣੀਆਂ ਅਸੀਂ ਰਿਸ਼ਤਿਆਂ ਦੀਆਂ ਕਦਰਾਂ ਕੀਮਤਾਂ ਨੂੰ ਜਾਣੀਏ ਤੇ ਫੈਮਲੀਆਂ ਸਮੇਤ ਸਮੇਤ ਬੱਚਿਆਂ ਨੂੰ ਨਾਲ ਲੈ ਕੇ ਅਸੀਂ ਫਿਲਮ ਦਿਖਾਈਏ ਇਹ ਜੀ।
ਜੇ ਬਾਈ ਜੀ ਆਪਾਂ ਗੱਲ ਕਰਦੇ ਹਾਂ, ਆਪਾਂ ਫਿਲਮ ਦੇਖਦੇ ਹਾਂ, ਦੋ ਘੜੀ ਇਹ ਲੱਗਦਾ ਵੀ ਯਾਰ ਆਪਾਂ ਨੂੰ ਕਿਤੇ ਨਾ ਕਿਤੇ ਕਨੈਕਟ ਹੋਣਾ ਚਾਹੀਦਾ ਫੈਮਿਲੀ ਨਾਲ, ਨਹੀਂ ਯਾਰ ਆਪਾਂ ਗਲਤ ਹੋ ਗਏ ਹਾਂ, ਪਰ ਮੁੜ ਕੇ ਆਪਾਂ ਇੱਕ ਦੋ ਦਿਨਾਂ ਬਾਅਦ ਫੇਰ ਉਹੋ ਜਿਹੇ ਹੋ ਜਾਂਦੇ ਹਾਂ।
ਬਿਲਕੁਲ।
ਉਹਨੂੰ ਮਤਲਬ ਤੁਸੀਂ ਕੀ ਸੋਚਦੇ ਹੋ ਫਿਰ ਲੋਕਾਂ ਨੂੰ, ਜੇ ਲੋਕ ਤੁਹਾਨੂੰ ਕੋਈ ਪੁੱਛੇ ਵੀ ਯਾਰ ਇਹ ਮੂਵੀ ਕਿਉਂ ਦੇਖਣੀ ਚਾਹੀਦੀ ਆ, ਤਾਂ ਤੁਸੀਂ ਕੀ ਇੱਕ ਲਫ਼ਜ਼ ਦੇ ਵਿੱਚ ਜਾਂ ਦੋ ਸ਼ਬਦਾਂ ਦੇ ਵਿੱਚ ਕੀ ਕਹੋ?
ਅ ਦੇਖੋ ਜੀ, ਅ, ਜਦੋਂ ਤੁਸੀਂ ਇੱਕ ਚੀਜ਼ ਨੂੰ ਗੱਲ ਨੂੰ ਸੁਣਦੇ ਹੋ ਤਾਂ ਫਿਰ ਦੂਸਰੇ ਤੁਸੀਂ ਫਿਲਮਾਂਕਣ ਜਿਹੜਾ ਤੁਹਾਡੇ ਉਹ ਮ- ਮੇਰੇ ਅ, ਅਨੁਸਾਰ ਆ ਵੀ ਤੁਹਾਡੇ ਦਿਮਾਗ ਤੇ ਬਹੁਤ ਟੱਚ ਕਰਦੀ ਆ ਚੀਜ਼। ਸੋ ਜੋ ਤੁਸੀਂ ਕਿਸੇ ਕਰੈਕਟਰ ਦੇ ਵਿੱਚ ਕਿਸੇ ਨੂੰ ਦੇਖਦੇ ਆ ਤਾਂ ਤੁਹਾਡੇ ਦਿਮਾਗ ਦੇ ਉੱਤੇ ਉਸ ਗੱਲ ਦਾ ਬਹੁਤ ਵੱਡਾ ਅਸਰ ਜਾਂਦਾ, ਬਹੁਤ ਮੈਸੇਜ ਜਾਂਦਾ। ਇਸ ਕਰਕੇ ਸਾਰੇ ਹੀ ਅ, ਐਕਟਰਾਂ ਨੇ ਉਸ ਚੀਜ਼ ਨੂੰ ਬਾਖੂਬੀ ਨਿਭਾ ਕੇ ਤਾਂ ਤੁਹਾਡੇ ਦਿਲ ਤੱਕ ਉਹ ਗੱਲ ਉਤਰਦੀ ਆ ਜੀ।
ਹਾਂਜੀ ਗਿੱਲ ਸਾਹਿਬ, ਕੀ ਕਹੋਗੇ ਜੀ?
ਹਾਂਜੀ ਸਰ, ਮੈਨੂੰ ਲੱਗਦਾ ਬੁੱਬੀ ਬਾਈ, ਕਹਿਣ ਨੂੰ ਤਾਂ ਇਸ ਫਿਲਮ ਦੇ ਵਿੱਚ ਮੈਨੂੰ ਲੱਗਦਾ ਦੋ ਚੀਜ਼ਾਂ ਮੈਂ ਕਹਿ ਸਕਦਾ। ਇੱਕ ਤਾਂ ਕਹਿੰਦਾ ਬੰਦਾ ਕਹਿੰਦਾ ਯਾਰ ਮੈਂ ਕੁਝ ਨਹੀਂ ਕਹਿ ਸਕਦਾ ਕਿਉਂਕਿ ਕੰਪਲੀਟ ਹੋ ਗਿਆ। ਇੱਕ ਹੁੰਦਾ ਕਿ ਬਹੁਤ ਕੁਝ ਆ ਕਹਿਣ ਨੂੰ ਕਿ ਕਿੱਥੋਂ ਸ਼ੁਰੂ ਕਰੀਏ ਤੇ ਕਿੱਥੇ ਖਤਮ ਕਰੀਏ, ਕਿਉਂਕਿ ਇਸ ਫਿਲਮ ਦੇ ਨਾਲ ਖੁਦ ਆਪਣੇ ਤੌਰ ਤੇ ਵੀ ਸਾਨੂੰ ਮੈਨੂੰ ਲੱਗਦਾ ਕਿ ਜਦੋਂ ਤੁਸੀਂ ਕਲੋਜ਼ਲੀ ਕਿਸੇ ਪ੍ਰੋਜੈਕਟ ਦੇ ਨਾਲ ਜੁੜੇ ਹੋਵੋ ਜਾਂ ਉਹਨੂੰ ਪ੍ਰਮੋਟ ਕਰਨ ਲਈ ਜਾਂ ਸਪੋਰਟ ਕਰਨ ਦੇ ਲਈ, ਤਾਂ ਮੈਨੂੰ ਇਹ ਲੱਗਦਾ ਕਿ ਇਸ ਫਿਲਮ ਦੇ ਵਿੱਚ ਇਹ ਇੱਕ ਫਿਲਮ ਨਹੀਂ ਸੀ, ਸ਼ਾਇਦ ਦਸ ਵੱਖਰੀਆਂ ਵੱਖਰੀਆਂ ਫਿਲਮਾਂ ਸੀ ਜਿਨ੍ਹਾਂ ਦਾ ਨਿਚੋੜ ਕੱਢ ਕੇ, ਜਿਵੇਂ ਆਪਾਂ ਉਹ ਕਹਾਵਤ ਆਮ ਵਰਤਦੇ ਹੁੰਦੇ ਕਿ ਕੁੱਜੇ 'ਚ ਸਮੁੰਦਰ ਬੰਦ ਕਰਨਾ, ਉਹ ਸਾਕਾਰ ਹੋਈ ਆ। ਸੋ ਇਸ ਕਰਕੇ ਗਿੱਪੀ ਬਾਈ ਨੂੰ ਤੇ ਸਾਰੀ ਟੀਮ ਨੂੰ ਬਹੁਤ ਮੁਬਾਰਕਬਾਦ ਦਿੰਦੇ ਆ, ਕਿਉਂਕਿ ਕਨਸੈਪਟ ਵਾਈਜ਼ ਫਿਲਮ ਨੂੰ ਲੜੀਬੱਧਤਾ ਨੂੰ ਅੱਗੇ ਤੋਰਨਾ ਬਹੁਤ ਔਖਾ ਕੰਮ ਹੁੰਦਾ। ਸੋ ਕਈ ਥਾਵਾਂ ਤੇ ਹੋ ਸਕਦਾ ਕਿਸੇ ਨੂੰ ਲੱਗੇ ਕਿ ਮੇਰੇ ਲਈ ਆਹ ਵਾਲਾ ਪਾਰਟ ਜਿਹੜਾ ਮੇਰੇ ਲਈ ਹੈ, ਕਿਸੇ ਨੂੰ ਲੱਗੇ ਕਿ ਦੂਸਰਾ ਪਾਰਟ ਮੇਰੇ ਲਈ ਹੈ, ਕਿਸੇ ਨੂੰ ਲੱਗੇ ਚੌਥਾ ਪਾਰਟ ਮੇਰੇ ਲਈ ਹੈ, ਕਿਸੇ ਨੂੰ ਲੱਗੇ ਕਿ ਇਸ ਕਹਾਣੀ 'ਚ ਜਿਹੜਾ ਦਸਵਾਂ ਦਸ ਦਸਵੇਂ ਹਿੱਸੇ ਤੇ ਕਹਾਣੀ ਸੁਣਾਈ ਗਈ ਉਹ ਮੇਰੇ ਲਈ ਹੈ।
ਮੈਂ ਕਹਿੰਦਾ ਜੇ ਤੁਹਾਡੀ ਗੱਲ ਮੈਂ ਵਿੱਚੋਂ ਟੋਕ ਰਿਹਾ, ਪਰ ਜੇ ਆਪਾਂ ਪਹਿਲੇ ਹਾਫ ਨੂੰ ਦੇਖਿਆ ਐਂ ਲੱਗਦਾ ਵੀ ਯਾਰ ਕੁਝ ਨਹੀਂ ਹੈ ਨਾ, ਪਰ ਜਦੋਂ ਆਪ ਚੱਲਦਾ ਉਹਦੇ ਬਾਅਦ ਜਦੋਂ ਇਹੋ ਜਿਹੀ ਵਰਦੀ ਆ ਵੀ ਤੁਸੀਂ ਨਿਕਲ ਹੀ ਨਹੀਂ ਸਕਦੇ ਉਹਦੇ ਵਿੱਚੋਂ।
ਬਿਲਡ ਹੁੰਦੀ ਆ।
ਔਰ ਜੇ ਮੈਂ ਸਪੈਸ਼ਲੀ ਕਹਿੰਦਾ ਮੈਂ ਐਕਟਿੰਗ ਦੀ ਗੱਲ ਕਰਾਂ, ਤੁਹਾਨੂੰ ਕਿਹਦੀ ਜ਼ਿਆਦਾ, ਕਿਉਂਕਿ ਤੁਸੀਂ ਛੱਡ ਦੋ ਵੀ ਆਪਾਂ ਪ੍ਰਮੋਸ਼ਨ ਆਪਾਂ ਜਾਣਦੇ ਆ, ਇੱਕ ਬੀਇੰਗ ਏ ਹਿਊਮਨ ਕੀ ਸੋਚਦੇ ਹੋ?
ਹਾਂਜੀ ਹਾਂਜੀ ਐਕਟਿੰਗ ਵਾਈਜ਼ ਤਾਂ ਜੇ ਜੇ ਕਿਸੇ ਕਿਸੇ ਰੂਪ ਦੇ ਵਿੱਚ ਆਪਾਂ ਦੇਖਣਾ ਹੋਵੇ ਤਾਂ ਚਲੋ ਗੁਰਪ੍ਰੀਤ ਘੁੱਗੀ ਹੋਰੀ ਇੱਕ ਸੂਤਰਧਾਰਕ ਦੇ ਤੌਰ ਦੇ ਉੱਤੇ ਤਾਂ ਜੁੜੇ ਹੀ ਹੋਏ ਸੀ, ਪਰ ਜੇ ਸਭ ਤੋਂ ਜ਼ਿਆਦਾ ਜਿਹੜੀ ਜਿਹੜੀ ਚੀਜ਼ ਤੁਹਾਨੂੰ ਪ੍ਰਭਾਵਿਤ ਕਰਦੀ ਉਹ ਪ੍ਰਿੰਸ ਪ੍ਰਿੰਸ ਦੀ ਐਕਟਿੰਗ ਜਿਹੜੀ ਆ, ਉਹਨਾਂ ਦਾ ਰੋਲ ਜਾਂ ਉਹਨਾਂ ਦਾ ਸ਼ੇਡ, ਉਹਨਾਂ ਦਾ ਕਰੈਕਟਰ ਇਦਾਂ ਦਾ ਸੀ ਕਿ ਉਹ ਬਹੁਤ ਕੁਝ ਨਾ ਕਹਿੰਦੇ ਹੋਏ ਵੀ ਬਹੁਤ ਕੁਝ ਕਿਹਾ। ਸੋ ਉਹ ਉਹਨਾਂ ਦੀ ਉਹ ਉਹ ਕੁਆਲਿਟੀ ਜਿਹੜੀ ਹੈ ਉਹ ਬਾਈ ਦੇ ਵਿੱਚ, ਪ੍ਰਿੰਸ ਦੇ ਵਿੱਚ ਜਿਹੜੀ ਸੱਚਮੁੱਚ ਉਹ ਵੀ ਕਮਾਲ ਦੀ ਹੈ। ਪਰ ਮੈਂ ਅਗੇਨ ਉਹੀ ਕਹਿਣਾ ਵੀ ਸ਼ਾਇਦ ਉਹ ਥੋੜੀ ਨਾਇਨਸਾਫੀ ਹੋ ਜਾਣੀ ਜੇ ਅਸੀਂ ਇੱਕੋ ਬੰਦੇ ਨੂੰ ਹੀ ਕ੍ਰੈਡਿਟ ਦਿੱਤਾ, ਕਿਉਂਕਿ ਪੂਰੀ ਫਿਲਮ ਦੇ ਵਿੱਚ ਜਿਹੜੀ ਕਹਾਣੀ ਕਹਾਣੀ ਆ ਵੱਡੀ, ਇਹਦੇ ਵਿੱਚ ਹੀਰੋ ਇਸ ਫਿਲਮ ਦੀ ਕਹਾਣੀ ਹੈ।
ਮੋਤੀ ਮੋਤੀ ਪਰੋਏ ਕਹਿ ਦਈਏ ਆਪਾਂ।
ਇਸ ਫਿਲਮ ਦਾ ਜੇ ਹੀਰੋ ਮੰਨਣਾ ਨਾ ਤਾਂ ਉਹ ਕਹਾਣੀ ਹੈ, ਕਹਾਣੀਆਂ, ਇੱਕ ਕਹਾਣੀ ਵੀ ਨਹੀਂ ਹੈ, ਮਲਟੀਪਲ ਕਹਾਣੀਆਂ। ਔਰ ਸਾਈਕੋਲੋਜੀਕਲ ਪੁਆਇੰਟ ਆਫ View ਤੋਂ ਜੇ ਅਸੀਂ ਦੇਖੀਏ ਤੇ ਇਹਦੇ ਵਿੱਚ ਇੱਕ ਉਹ ਚੋਟ ਮਾਰਨ ਵਾਲੀ ਜਿਹੜੀ ਗੱਲ ਹੁੰਦੀ ਹੈ। ਹੁਣ ਮੈਂ ਮੈਂ ਇਹੀ ਕਹਿੰਦਾ ਵੀ ਜੇ ਤਾਂ ਆਪਾਂ ਨੁਕਸ ਕੱਢਣ ਲਈ ਆ ਗਏ ਵੀ ਮੈਂ ਤਾਂ ਯਾਰ ਨੁਕਸ ਕੱਢਣ ਚੱਲਿਆ, ਫਿਰ ਤਾਂ ਸਾਰੀਆਂ ਚੀਜ਼ਾਂ ਹੀ ਖਰਾਬ ਨੇ। ਪਰ ਜੇ ਤੁਸੀਂ ਕਹੋ ਕਿ ਹਾਂ ਯਾਰ ਇਹਦੇ ਚੋਂ ਕੀ ਚੁੱਕਣਾ, ਤਾਂ ਉਹਦੇ 'ਚ ਬਹੁਤ ਇਦਾਂ ਦੇ ਮੂਮੈਂਟ ਹੋਣਗੇ ਜਿੱਥੇ ਤੁਸੀਂ ਹੱਸੇ ਵੀ ਆ, ਬਹੁਤ ਇਦਾਂ ਦੇ ਮੂਮੈਂਟ ਹੋਣਗੇ ਜਿੱਥੇ ਤੁਹਾਡੀਆਂ ਅੱਖਾਂ 'ਚ ਪਾਣੀ ਵੀ ਆਇਆ।
ਮੈਂ ਕਹਿੰਦਾ ਰੋਏ ਜ਼ਿਆਦੇ ਆ।
ਹਾਂ, ਪਾਣੀ ਵੀ ਆਇਆ ਹੋਣਾ। ਉਹ ਪਾਵ ਅੱਖਾਂ 'ਚ ਪਾਣੀ ਆਉਣਾ ਜਿਹੜਾ, ਭਾਵੁਕ ਹੋਣਾ ਜਿਹੜਾ, ਉਹ ਤੁਹਾਨੂੰ ਇੱਕ ਜਿੱਦਾਂ ਕਹਿੰਦੇ ਨੇ ਕਿ ਹੁੰਦੇ ਕਿ ਜਦੋਂ ਕੋਈ ਚੀਜ਼ ਦਰਦ ਦੇ ਰਹੀ ਹੋਵੇ ਤਾਂ ਜਦੋਂ ਉਹਦੇ ਤੇ ਚੋਟ ਵੱਜਦੀ ਹੈ ਤਾਂ ਉਹ ਫਿਰ ਹਲਕਾ ਜਿਹਾ ਤੁਹਾਡਾ ਮਨ ਜਿਹੜਾ ਉਹ ਹਲਕਾ ਹੋਣ ਦਾ ਜਿਹੜਾ ਉਹ ਰਸਤਾ ਉਹ ਖੁੱਬਦਾ। ਹਾਂ, ਸੋ ਸੱਚਮੁੱਚ ਅਮੇਜ਼ਿੰਗ ਹੈ ਔਰ ਮੈਂ ਸਮਝਦਾ ਕਿ ਇੱਕ ਲਾਈਵ ਲੈਸਨ, ਲਾਈਫ ਲੈਸਨ ਜਿਹੜੇ ਆ ਕਿਸੇ ਨਾ ਕਿਸੇ ਨੂੰ ਜ਼ਰੂਰ ਇਸ ਫਿਲਮ ਨੂੰ ਉਹ ਮਿਲਣਗੇ ਜ਼ਰੂਰ। ਸੋ ਇਹੀ ਐਨਕਰੇਜ ਕਰਦਾ।
ਔਰ ਲੋਕਾਂ ਨੂੰ ਵੱਧ ਤੋਂ ਵੱਧ ਦੇਖਣਾ ਚਾਹੀਦਾ ਜੀ ਤੁਹਾਡੇ ਹਿਸਾਬ ਨਾਲ, ਔਰ ਕੁਝ ਸਿੱਖਿਆ ਮਿਲੇਗੀ, ਸਪੈਸ਼ਲੀ ਫੋਰ ਜੇ ਆਪਾਂ ਇੱਥੋਂ ਦੀ ਗੱਲ ਕੀਤੀ ਜਾਵੇ।
ਦੇਖੋ, ਹਰ ਕਿਤੇ ਹਰ ਕਿਤੇ ਪਰਿਵਾਰਾਂ 'ਚ, ਬੱਚਿਆਂ 'ਚ, ਮਾਂ-ਬਾਪ ਦੇ ਨਾਲ ਬੈਠ ਕੇ, ਭੈਣਾਂ ਭਰਾਵਾਂ ਦੇ ਨਾਲ ਰਿਸ਼ਤੇ ਜਿਹੜੇ ਕਿੰਨੇ ਸਾਰੇ ਰਿਸ਼ਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਛੇੜੇ ਗਏ ਨੇ। ਸੋ ਉਹ ਕਹਾਣੀ ਤਾਂ ਕਹਾਣੀ ਹੈ, ਸੋ ਤੁਹਾਨੂੰ ਦੱਸਣ ਲਈ ਹੈ, ਉਹ 'ਚ ਕੋਈ ਸੱਚਾਈ ਨਹੀਂ ਹੈ, ਪਰ ਉਹ ਹੈ ਵੀ ਸਾਡੀ ਜ਼ਿੰਦਗੀ ਦੀ ਤਾਂ ਕਿਸੇ ਨਾ ਕਿਸੇ ਦੀ ਸੱਚਾਈ ਹੋਣੀ ਹੈ, ਉਹਨੂੰ ਕਿਹਨੇ ਕਿੱਥੇ ਫਿੱਟ ਕਰਨਾ ਇਹ ਤੁਹਾਡੇ।